ਮਿੱਤਰੋ, ਪਿੰਡ ਬਰੇ ਵਾਲੀ ਖੜੇ ਆ ਤੇ ਜਿਹੜਾ ਹੈਗਾ ਸ਼੍ਰੀ ਮੁਕਤਸਰ ਸਾਹਿਬ। ਬਾਈਆਂ ਕੋਲੇ ਨਾ ਘਰੇ ਹੀ tractor ਬਹੁਤ ਖੜੇ ਆ, ਸਾਰੇ ਪੰਜਾਬ ਨੰਬਰ tractor ਆ। ਮਾਲਕ ਆਪਣੇ ਕੋਲੇ ਆ, ਸਾਰੇ ਟਰੈਕਟਰਾਂ ਦੀ ਜਾਣਕਾਰੀ ਲੈਣੇ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਕੀ ਹਾਲ ਆ ਬਾਈ ਜੀ?
ਠੀਕ ਠਾਕ ਬਾਈ, ਵਧੀਆ ਜੀ, ਵਧੀਆ ਵਧੀਆ।
ਠੀਕ ਠਾਕ ਜੀ। ਤੇ ਸਭ ਤੋਂ ਪਹਿਲਾਂ ਬਾਈ ਆ ਜਿਹੜਾ ਫਾਰਮ ਟਰੈਕ 60 ਹੈ, ਕਿਹੜਾ ਮਾਡਲ ਆ?
ਇਹ 2010 ਮਾਡਲ ਆ।
2010 ਮਾਡਲ tractor ਆ, ਨੰਬਰ ਬਾਈ ਪੰਜਾਬ ਦਾ।
ਨੰਬਰ ਸਾਰੇ ਹੀ ਪੰਜਾਬ ਆ
ਅੱਛਾ, ਜਿਹੜੇ ਸਾਰੇ tractor ਖੜੇ ਸਾਰੇ ਪੰਜਾਬ ਨੰਬਰ ਆ।
ਪੰਜਾਬ ਨੰਬਰ ਹੀ ਆ, ਬਾਹਰ ਦਾ ਨੰਬਰ tractor ਨਹੀਂ ਲੈਂਦੇ ਬਾਈ ਆਪਾਂ ਕੋਈ ਵੀ, ਕਿਤੇ ਕੋਈ ਹਰਿਆਣਾ ਨੰਬਰ ਨਹੀਂ, ਕੋਈ ਰਾਜਸਥਾਨ ਨਹੀਂ ਕੋਈ।
ਠੀਕ ਆ ਬਾਈ, ਠੀਕ ਆ ਬਾਈ ਜੀ। ਇਹਦੇ ਗੱਲ ਕਰੀਏ ਬਾਈ ਟਾਇਰਾਂ ਦੀ,
ਟਾਇਰ ਬਾਈ ਇਹਦੇ ਪਿਛਲੇ ਹੈਗੇ ਆ 80 ਪੈਸੇ ਤੋਂ 75 ਪੈਸੇ ਮੰਨ ਲਓ।
75 ਤੋਂ 80 ਪੈਸੇ ਲਾ ਲਈਏ।
ਹਾਂ, ਅਗਲੇ ਨਵੇਂ ਆ ਬਾਈ, ਨਵੇਂ ਆ ਬਾਈ।
ਠੀਕ ਆ ਬਾਈ, ਮੂਹਰਲੇ ਟਾਇਰ ਬਿਲਕੁਲ ਨਵੇਂ ਆ। ਤੇ ਰੰਗ ਪੇਂਟ ਦੀ ਗੱਲ ਕਰੀਏ ਬਾਈ ਇਹਦੇ, ਗਾਰੰਟੀ ਆਪਣੀ ਵੀ ਸਾਰਾ ਰੀਜਨਲ ਆ,
ਸਾਰਾ ਓਰੀਜਨਲ tractor ਆ ਬਾਈ। ਹਾਂ ਬਾਈ, ਜੋ ਮਾੜਾ ਮੋਟਾ ਬਾਈ ਆਪਾਂ ਕੋਈ ਗਾਰੰਟੀ ਆਏ ਨਹੀਂ ਕਰਦੇ ਕਿ ਮਾੜੀ ਮੋਟੀ ਤਾਂ ਟੱਚਿੰਗ ਕਰਨੀ ਪੈਂਦੀ ਹੈ, ਭਲਾਂ ਦੀ 21 22 ਮਾਡਲ tractor ਲੈ ਕੇ ਵਪਾਰੀ ਭਰਾ ਹਰੇਕ ਟੱਚਿੰਗ ਕਰਦਾ ਹੀ ਕਰਦਾ।
ਟੱਚਿੰਗ। ਠੀਕ ਆ ਬਾਈ,
ਠੀਕ ਆ, ਕੋਈ ਵੀ ਕਿਤੋਂ ਵੀ ਬਾਈ ਕਈ ਕਈ ਜਾਂਦੇ ਸਾਡਾ ਓਰੀਜਨਲ ਆ, ਸਾਡਾ ਆਏ ਆ, ਸਾਡਾ ਨਾ ਜਾਉ ਆ, ਕੋਈ ਇਹਦੇ 'ਚ ਕੋਈ ਉਹ ਗੱਲ ਨਹੀਂ ਗੀ ਬਾਈ।
ਠੀਕ ਆ ਬਾਈ,
ਠੀਕ ਆ ਬਾਈ, ਆ ਕੇ ਆਪਦੀ ਤਸੱਲੀ ਕਰੇ ਬੰਦਾ, ਇੰਜਨ ਗੇਅਰ ਦੀ ਤਸੱਲੀ ਕਰੇ, ਸਾਡੇ ਵੱਲੋਂ ਜਮਾਂ ਓਕੇ ਆ।
ਠੀਕ ਆ ਬਾਈ। ਇੰਜਨ ਗੇਅਰ ਦੀ ਵੀ
ਠੀਕ, ਹਾਂ, ਸਾਡੇ ਵੱਲੋਂ ਵਾਹ ਕੇ ਫੇਰ ਕਰੇ ਬਾਈ ਯਾਰ, ਜੇ ਉਹਨੂੰ ਤਸੱਲੀ ਹੋਈ tractor ਕੀ ਕਹਿੰਦੇ ਨੇ ਚੰਗਾ ਤੇ ਲੱਗਿਆ ਤਾਂ ਸੌਦਾ ਕਰ ਲੇ, ਜੇ ਨਹੀਂ ਲੱਗਿਆ ਤਾਂ ਆਪਣੀ ਕਰੇ।
ਤੁਹਾਡੇ ਵੱਲੋਂ ਕੋਕਾ ਪੀਸ ਆ, ਅਗਲਾ ਆ ਕੇ ਚਲਾ ਕੇ ਵਾਹ ਕੇ ਤੁਹਾਡੇ ਨਾਲ ਸੌਦਾ ਫੇਰ ਕਰੇ। ਠੀਕ ਆ, ਲੱਗਿਆ ਤਾਂ ਕੋਈ ਗੱਲ ਨਹੀਂ।
ਠੀਕ ਹੈ,
ਤੇ ਬਾਈ ਇਹਦੇ ਨਾਲ ਸਮਾਨ ਕੀ ਕੁਛ ਆ?
ਸਾਰਾ ਸਮਾਨ ਦੇਵਾਂਗੇ ਬਾਈ, ਡੰਡਾ
ਛਤਰੀ ਛਤਰੀ ਸਭ ਕੁਛ ਹੈਗਾ, ਡੰਡਾ ਫੱਟੀ ਛਤਰੀ ਸਾਰਾ ਸਮਾਨ ਨਾਲ ਆ।
ਸਾਰਾ ਕੁਝ ਲਾ ਕੇ ਨਾਲ ਦੇਵਾਂਗੇ।
ਠੀਕ ਆ, ਸਾਰਾ ਸਮਾਨ ਬਾਈ tractor ਦੇ ਨਾਲ ਆ। ਇੰਜਨ ਗੇਅਰ ਮਾਲਕ ਵੱਲੋਂ ਪੂਰੀ ਗਾਰੰਟੀ ਆ, ਆ ਕੇ ਵਾਹ ਕੇ ਚਲਾ ਕੇ ਤੁਸੀਂ ਲਿਆ ਸਕਦੇ ਹੋ। ਕਿਉਂ ਬਾਈ?
ਹਾਂ, ਕੋਈ ਵੀ tractor ਆ ਬਾਈ ਆਪਦਾ ਵਾਹ ਕੇ ਚਲਾ ਕੇ ਲਿਜਾ ਸਕਦੇ ਆ। ਠੀਕ ਹੈ, 2010 ਮਾਡਲ ਆ, ਨੰਬਰ ਪੰਜਾਬ ਆ, power steering tractor, original.
ਠੀਕ ਆ, power steering ਆ। ਠੀਕ ਆ ਬਾਈ। ਤੇ ਬਾਈ ਡਿਮਾਂਡ ਕਿੰਨੀ ਹੈ ਇਹਦੀ?
ਡਿਮਾਂਡ ਬਾਈ ਇਹਦੀ ਕਰਦੇ 3.5 ਲੱਖ।
3.5 ਲੱਖ।
ਹਾਂ,
ਜਿਹੜਾ ਬਾਈ ਆਪਣੀ ਵੀਡੀਓ ਕਰਕੇ ਆਉਂਦਾ ਸ਼ੇਅਰ,
ਉਹਨੂੰ ਆਪਾਂ ਵੀ 3 ਲੱਖ ਤੇ 25,000 ਦਾ tractor ਦੇ ਦਾਂਗੇ।
25,000 ਸਿੱਧਾ ਚੱਕਤਾ।
ਚੱਕ ਤਾਂ ਬਾਈ
ਠੀਕ ਆ, 3,25,000 ਦਾ tractor ਦੇ ਦਿਓਗੇ।
ਦੇ ਦਿਆਂਗੇ ਬਾਈ ਆਪਾਂ।
ਤੇ ਅਗਲਾ ਇੰਨੀ ਗਾਰੰਟੀ ਤੁਸੀਂ ਲੈਂਦੇ ਆ ਵੀ ਵਾਹ ਕੇ ਚਲਾ ਕੇ ਲੈ ਜੇ ਹੈਂ।
ਹਾਂ ਬਾਈ,
ਠੀਕ ਆ, ਅੱਗੇ ਆ ਗਿਆ ਬਾਈ ਸੋਨਾਲੀਕਾ DI 750। ਇਹ ਕਿਹੜਾ ਮਾਡਲ ਆ ਬਾਈ?
ਇਹ ਬਾਈ 2004 ਮਾਡਲ ਆ ਬਾਈ। ਇਹ ਕੱਲ੍ਹ ਹੀ tractor ਆਇਆ ਬਾਈ।
2004 ਮਾਡਲ ਆ।
ਤੇ ਇਹ ਆਪਾਂ tractor ਕੱਟਿਆ tractor ਦੇ ਵਿੱਚ।
ਠੀਕ ਆ ਬਾਈ, ਠੀਕ ਆ ਬਾਈ।
ਠੀਕ ਹੈ, ਇਹਦੇ ਟਾਇਰ ਟੂਰ ਆਪਾਂ ਪਾ ਕੇ ਦੇਵਾਂਗੇ ਬਾਈ।
ਅੱਛਾ, ਮਤਲਬ ਇਹ ਲਾ ਦੇਣੇ ਆ, ਨਵੇਂ ਟਾਇਰ ਪਾ ਕੇ ਦੇਵੋਗੇ ਚਾਰੇ,
ਹਾਂ, ਚਾਰੇ ਹੋਰ ਨਹੀਂ, ਨਵੇਂ ਨਹੀਂ ਬਾਈ, ਅੱਧੇ ਚੱਲੇ ਵੇ ਪਾ ਕੇ ਦੇਵਾਂਗੇ ਅੱਧੇ।
ਮਤਲਬ ਚੱਲੇ ਵੇ ਅੱਧੇ ਕੁ 60 ਕੁ ਪੈਸੇ।
ਹਾਂ, 60 ਕੁ ਪੈਸੇ ਟਾਇਰ ਪਾ ਦਾਂਗੇ ਬਾਈ।
ਠੀਕ ਆ, 60 ਕੁ ਪੈਸੇ ਟਾਇਰ ਬਾਈ ਹੋਣੀ ਪਾ ਕੇ ਦੇਣਗੇ। 2004 ਮਾਡਲ ਆ, ਪੰਜਾਬ ਨੰਬਰ ਆ ਨਾ ਵੀ।
ਪੰਜਾਬ ਨੰਬਰ ਆ ਬਾਈ।
ਛੋਟੇ ਜ਼ਿਮੀਂਦਾਰਾਂ ਤੇ ਵਧੀਆ ਯਾਰ, ਵੀ ਇਹਦਾ ਤੇਲ ਦਾ ਖਰਚਾ ਵੀ ਘੱਟ ਆ ਸੋਨਾਲੀਕਾ ਦਾ।
ਹਾਂ, ਘੱਟ ਆ ਬਈ, ਸਾਰਾ ਸਮਾਨ ਐਂਟੀ ਇੰਡੀਕੇਟਰ ਲਾ ਕੇ ਦੇਵਾਂਗੇ ਬਾਈ, ਸਾਰੇ ਤਿਆਰ ਕਰਕੇ ਦੇਵਾਂਗੇ ਬਾਈ।
ਠੀਕ ਆ, ਐਨ ਤਿਆਰ ਕਰਕੇ ਦੇਵੋਗੇ ਯਾਰ।
ਕੋਈ ਵੀ tractor ਇਹ ਕੱਲ੍ਹ ਹੀ ਆਇਆ ਬਾਈ tractor,
ਠੀਕ ਆ, ਸਮਾਨ ਇਹਦੇ ਨਾਲ ਵੀ ਪੂਰਾ ਹੀ ਆ।
ਪੂਰਾ ਹੀ ਆ ਬਾਈ।
ਤੇ ਕੀ ਮੁੱਲ ਆ ਇਹਦਾ?
ਇਹਦਾ ਮੁੱਲ ਆ ਬਈ 2 ਲੱਖ ਤੇ ਟਾਇਰ ਟੂਰ ਪਾ ਕੇ ਦੇਵਾਂਗੇ 40,000 ਦਾ।
2,40,000 ਦਾ। ਜਿਹੜਾ ਵੀਡੀਓ ਸ਼ੇਅਰ ਕਰਕੇ ਆਉਂਦਾ
ਵੀਡੀਓ 25,000 ਦਾ ਦੇ ਦਾਂਗੇ, 15,000 ਦਾ।
2 ਲੱਖ 2,25,000 ਦਾ ਦੇਣੇ ਠੀਕ ਆ।
25,000। ਹਾਂਜੀ ਹਾਂਜੀ।
ਇੰਜਨ ਗੇਅਰ ਦਾ ਇਹ ਵੀ ਚੰਗਾ ਪੂਰਾ।
ਜਮਾਂ ਬਾਈ ਯਾਰ, ਚਲਾ ਕੇ ਵਾਹ ਕੇ ਤੈਨੂੰ ਤਾਂ ਗੱਲ ਇਹੀ ਕਹਿੰਦੇ ਆ ਬਾਈ, ਚਲਾ ਕੇ ਤਸੱਲੀ ਕਰਕੇ ਵੇਖ ਕੇ ਜਾਵੇ ਬਾਈ।
ਠੀਕ ਆ। ਠੀਕ ਆ ਬਾਈ। ਤੇ ਜਿਹੜਾ ਆ ਗਿਆ ਇੱਧਰ ਸੋਨਾਲੀਕਾ DI 750 ਬਾਈ, 2014 ਮਾਡਲ ਆ।
ਇਹ 2014 ਮਾਡਲ ਆ ਬਾਈ,
ਨੰਬਰ ਇਹ ਵੀ ਪੰਜਾਬ ਹੀ ਹੈ ਨਾ?
ਨੰਬਰ ਪੰਜਾਬ ਬਾਈ, ਪੰਜਾਬ।
ਠੀਕ ਆ।
ਨਵੇਂ ਟਾਇਰ ਆ ਬਾਈ ਇਹਦੇ, ਬਿਲਕੁਲ ਨਵੇਂ ਚਾਰੇ ਟਾਇਰ ਆ ਬਾਈ।
ਬਿਲਕੁਲ ਠੀਕ ਆ ਬਾਈ।
ਸਾਰਾ ਓਰੀਜਨਲ ਟਰੈਕਟਰ ਆ ਬਾਈ, ਜੈਨੂਅਨ ਜਿੰਨਾ ਚੱਲਿਆ ਜੈਨੂਅਨ ਚੱਲਿਆ, ਕੰਪਨੀ ਰਿਕਾਰਡ ਨਾਲ ਚੱਲਿਆ।
ਕੰਪਨੀ ਰਿਕਾਰਡ ਨਾਲ ਚੱਲਿਆ ਜਿੰਨਾ ਵੀ ਚੱਲਿਆ, ਕੱਲੀ ਵਾਈ ਵਾਈ ਤੇ।
ਬਾਈ ਬਾਈ ਤੇ ਚੱਲਿਆ ਬਾਈ ਟਰੈਕਟਰ ਇਹ, ਹਾਂ, ਕੋਈ ਟਰਾਲੇ ਤੇ ਨਹੀਂ ਚੱਲਿਆ ਤੇ ਕੋਈ ਕਾਹੇ ਹੋਰ ਤੇ ਨਹੀਂ ਚੱਲਿਆ ਬਾਈ।
ਠੀਕ ਆ। ਟਰੈਕਟਰ ਸਾਫ ਪਿਆ ਹਨਾ ਬਾਈ ਪੂਰਾ, ਸ਼ੋਰੂਮ ਕੰਡੀਸ਼ਨ ਹੀ ਆ ਯਾਰ।
ਹਾਂ, ਟਰੈਕਟਰ ਜਮਾਂ ਹੀ ਨਵਾਂ ਬਾਈ ਯਾਰ, ਕਿਤੋਂ ਰੰਗ ਸ਼ੋਰੂਮ ਨਵੇਂ, ਕੋਈ ਰੰਗ ਪੇਂਟ ਕੋਈ
ਟਾਇਰ ਟੂਰ ਜਦੋਂ ਨਵੇਂ ਆ। ਸਾਰਾ ਕੁਝ ਨਵਾਂ ਤੇ ਸਮਾਨ ਪੂਰਾ ਇਹਦੇ ਨਾਲ ਵੀ, ਡੰਡਾ ਫੱਟੀ ਛਤਰੀ।
ਨਵਾਂ ਬਾਈ। ਸਮਾਨ ਇਹਦੇ ਨਾਲ ਵੀ ਪੂਰਾ ਬਾਈ। ਹਾਂ ਹਾਂ, ਸਾਰਾ ਸਮਾਨ ਹੈਗਾ ਬਾਈ, ਲੱਗਿਆ ਹੋਇਆ ਉੱਤੇ ਸਮਾਨ, ਜਿਹੜਾ ਸਮਾਨ ਆਪਣਾ ਇਹਦੇ ਪਾਇਆ ਵਾ
ਵੀਡੀਓ 'ਚ ਜਿਹੜਾ ਸਮਾਨ ਆਪਾਂ ਵਿਖਾਤਾ ਉਹ ਨਾਲ ਦੇਣਾ ਬਾ।
ਨਾਲ ਹੀ ਆ ਬਾਈ ਯਾਰ। ਹੈਂ, ਅੱਜ ਕੱਲ ਬਈ ਲੋਕ ਆ ਕਿਸੇ ਤੋਂ ਟਰੈਕਟਰ ਲੈਂਦੇ ਆ, ਕੋਈ ਕਹਿੰਦਾ ਹੁੰਦਾ ਸਾਡੇ ਫੱਟੀ ਆ ਜਿਹੜੀ ਉਹ ਸਾਡੇ ਗਵਾਂਢੀਆਂ ਦੀ ਆ, ਕੋਈ ਕਹਿੰਦਾ ਹੁੰਦਾ ਡੰਡਾ ਸਾਡੇ ਗਵਾਂਢੀਆਂ ਦਾ ਬਾਈ ਯਾਰ।
ਠੀਕ ਆ। ਠੀਕ ਆ। ਠੀਕ ਆ।
ਆਪ ਨੂੰ ਲਾਉਣਾ ਪੈਂਦਾ ਸਾਰਾ ਸਮਾਨ ਲਿਆ ਕੇ ਬਾਈ ਯਾਰ।
ਠੀਕ ਆ।
ਕੋਈ ਕੁਛ ਲਾ ਲੈਂਦਾ, ਕੋਈ ਕੁਛ ਲਾ ਲੈਂਦਾ ਬਾਈ ਯਾਰ।
ਠੀਕ ਆ।
ਠੀਕ ਹੈ ਬਾਈ।
ਤੇ ਮੁੱਲ ਦੱਸੋ ਇਹਦਾ ਕਿੰਨਾ?
ਇਹਦਾ 4,40,000 ਮੁੱਲ ਆ ਬਾਈ, ਤੇ ਦੇਵਾਂਗੇ ਆਪਾਂ 4 ਲੱਖ ਦਾ ਬਾਈ, ਚੱਕ ਦਾਂਗੇ ਬਾਈ ਸਿੱਧਾ ਹੀ ਚੱਕ।
ਠੀਕ ਆ। 40,000 ਚੱਕ ਦਿਓਗੇ ਸਿੱਧਾ। ਠੀਕ ਆ। 4 ਲੱਖ ਦਾ ਦੇ ਦਿਓਗੇ।
ਹਾਂਜੀ ਹਾਂਜੀ,
14 ਮਾਡਲ ਟਰੈਕਟਰ 4 ਲੱਖ ਦਾ ਮੇਰੇ ਹਿਸਾਬ ਨਾਲ ਤਾਂ ਬਈ ਪੂਰਾ ਜਾਇਜ਼ ਆ।
ਜਾਇਜ਼ ਆ ਬਈ, ਤੂੰ ਆਪ ਹੀ ਵੇਖ ਲੈ, ਨਵੇਂ ਟਾਇਰ ਆ ਬਈ। ਆਪਣੇ ਕੋਲੇ ਜਾਇਜ਼ ਮੁੱਲ ਵਾਲੇ ਟਰੈਕਟਰ ਹੁੰਦੇ ਆ ਬਈ ਸਾਰੇ।
ਠੀਕ ਆ ਬਾਈ।
ਠੀਕ ਆ ਬਈ।
ਇੰਜਨ ਗੇਅਰ ਦਾ ਉਹ ਵੀ ਚੰਗਾ, ਵਾਹ ਕੇ ਲੈ ਜਾਣ।
ਚੰਗਾ ਵਾਹ ਕਿ ਕੋਈ ਵੀ ਟਰੈਕਟਰ ਆ ਬਈ, ਜ਼ਿਮੀਂਦਾਰ ਨੇ ਮਸਾਂ ਢਿੱਡ ਪਾਲ ਕੇ ਪੈਸੇ ਇਕੱਠੇ ਕੀਤੇ ਹੁੰਦੇ ਆ ਬਈ।
ਸਹੀ ਗੱਲ ਆ, ਸਹੀ ਗੱਲ ਆ ਬਾਈ।
ਠੀਕ ਆ ਨਾ?
ਵੀ ਭਲਾ ਯਾਰ ਉਦੋਂ 5-7 ਹਜ਼ਾਰ ਵੱਧ ਲੈ ਲਓ, ਪਰ ਚੀਜ਼ ਅਗਲੇ ਨੂੰ ਚੰਗੀ ਦਿਓ।
ਹਾਂ, ਚੀਜ਼ ਚੰਗੀ ਦਿਓ ਬਈ, ਚੀਜ਼ ਆਪਦੀ ਵੇਖ ਕੇ ਤਸੱਲੀ ਕਰਕੇ ਫੇਰ ਲੈ ਕੇ ਜਾਓ।
ਠੀਕ ਆ। ਜਿਹੜਾ ਇੱਧਰ ਆ ਗਿਆ ਬਈ ਸੋਨਾਲੀਕਾ DI 750 ਹਨਾ, ਇਹਦਾ ਨਵਾਂ ਹੀ ਆ, 2021 ਮਾਡਲ।
ਇਹ 2021 model ਹੈ, 21 ਮਾਡਲ ਹੈ ਬਈ। ਹਾਂ, ਜੈਨੂਅਨ ਚੱਲਿਆ ਜਿੰਨਾ ਚੱਲਿਆ ਬਈ।
ਇਹਦੇ ਟਾਇਰ ਵੱਡੇ ਨਹੀਂ ਥੋੜੇ ਪਾਏ ਮੂਰੇ?
ਹਾਂ, ਟਾਇਰ ਵੱਡੇ ਪਾਏ ਵੇ ਥੋੜ੍ਹੇ।
ਠੀਕ ਆ। ਟਾਇਰ ਹੈ ਨਵੇਂ ਹੀ ਆ, ਜਮਾਂ ਨਵੇਂ।
ਨਵੇਂ ਆ ਜੀ, ਨਵੇਂ ਆ। ਆਪਣੇ ਕੋਲੇ ਸਾਰਿਆਂ ਦੇ ਟਾਇਰ ਵਧੀਆ ਨਵੇਂ ਹੁੰਦੇ ਆ ਬਈ ਯਾਰ।
ਠੀਕ ਆ।
ਠੀਕ ਆ, ਤੇ ਪੂਰਾ ਬਾਈ, ਛਤਰੀ ਹੈ ਨਹੀਂ ਇਹਦੇ ਨਾਲ, ਡੰਡਾ ਫੱਟੀ ਹੈਗਾ,
ਤੇ 21 ਮਾਡਲ ਆ, ਸਮਾਨ ਪੂਰਾ ਬਾਈ, ਡੰਡਾ ਫੱਟੀ ਹੈਗਾ ਤੇ ਕੰਪਨੀ ਰਿਕਾਰਡ ਨਹੀਂ ਚੱਲਿਆ।
ਸਾਰਾ ਕੁਛ ਓਕੇ।
ਠੀਕ ਆ। ਤੇ
ਇਹਨੂੰ ਸਵਾਰ ਕੇ ਵਿਖਾ ਦੇ ਬਈ, ਸਾਰੀ ਵੀਡੀਓ ਦੇ ਵਿੱਚ ਪੂਰਾ ਵਧੀਆ ਟਰੈਕਟਰ ਆ ਬਈ।
ਹਾਂ ਹਾਂ, PB02 Amritsar ਦਾ ਨੰਬਰ ਆ।
ਠੀਕ ਆ, ਅੰਮ੍ਰਿਤਸਰ ਦਾ ਨੰਬਰ ਆ ਬਾਈ ਇਹਦਾ।
ਠੀਕ ਆ।
5,75,000 ਰੁਪਈਆ ਰੇਟ ਆ, ਦੇ ਦਾਂਗੇ ਆਪਾਂ 5,40,000 ਦਾ।
ਠੀਕ ਆ। ਵੀ 5,40,000 ਦਾ ਦੇ ਦੋਗੇ।
ਠੀਕ ਆ ਬਾਈ, ਦੇ ਦਾਂਗੇ ਰੁਪਈਆ। ਜਿਹੜਾ ਵੀਡੀਓ 'ਚ ਤੁਹਾਨੂੰ ਗੱਲ ਬੋਲਤੀ ਬਾਈ, ਨਾ ਰੁਪਈਆ ਘਟਣਾ ਨਾ ਵਧਣਾ।
ਪੂਰੀ ਹੋਊਗੀ ਨਾ ਵਧਣਾ, 35,000 ਸਿੱਧਾ ਗਿਆ।
ਹਾਂ ਬਾਈ, ਠੀਕ ਆ।
ਠੀਕ ਆ। ਉਹ ਟਰੈਕਟਰ ਇਹ ਵੀ ਚੰਗਾ ਪੂਰਾ ਹਨਾ।
ਹਾਂ ਬਾਈ,
ਇੱਧਰ ਆ ਗਿਆ ਬਈ 855,
2021 ਮਾਡਲ ਹੈ।
2021 ਮਾਡਲ ਦਾ।
ਹਾਂ, ਨੰਬਰ ਪੰਜਾਬ ਆ ਬਾਈ।
ਨੰਬਰ ਬਾਈ? ਠੀਕ ਆ, ਪੰਜਾਬ
ਇਹਦੇ ਵਿੱਚ ਡੰਡੇ ਡੁੰਡੇ ਲਾਉਣ ਵਾਲੇ ਪਏ ਆ, ਲਾਏ ਪਏ ਆ ਘਰੇ, ਸਾਰਾ ਕੁਝ ਨਾਲ ਦੇਵਾਂਗੇ ਬਾਈ ਯਾਰ।
ਮਤਲਬ ਸਭ ਕੁਝ ਦਿਓਗੇ। ਠੀਕ ਆ। ਤੇ ਬਾਈ ਇਹਦੇ ਟਾਇਰ?
ਇਹਦੇ ਟਾਇਰ ਬਾਈ ਘੱਟੋ ਘੱਟ 80 ਪੈਸੇ ਲਾ ਲਓ ਚਾਰੇ।
ਚਾਰੇ ਚਾਰੇ ਟਾਇਰ 80 ਪੈਸੇ ਟਾਇਰ ਆ। ਪੰਜਾਬ ਦਾ ਟਰੈਕਟਰ ਦਾ ਨੰਬਰ ਆ।
ਹਾਂ ਬਾਈ, ਓਰੀਜਨਲ ਆ ਬਾਈ ਸਰ।
ਤੇ ਰੰਗ ਪੇਂਟ ਦਾ ਬਾਈ ਇਹ 4 5 ਸਟਾਰਾਂ ਵਾਲਾ ਸੱਚ ਇਹ
ਹਾਂਜੀ ਹਾਂਜੀ, 4 ਸਟਾਰ ਆ, 16 ਦੇ ਟਾਇਰ।
5 ਬਾਈ, 5 ਸਟਾਰ, ਪੰਜਾਂ ਸਟਾਰਾਂ ਵਾਲਾ।
ਹਾਂ, 16 ਦੇ ਟਾਇਰਾਂ ਵਾਲਾ ਬਾਈ।
ਠੀਕ ਆ, ਤੇ ਸਮਾਨ ਸਾਰਾ ਦਿਓਗੇ, ਡੰਡਾ ਫੱਟੀ ਛਤਰੀ?
ਸਾਰਾ ਸਾਰਾ ਸਮਾਨ ਦੇਵਾਂਗੇ ਬਾਈ, ਇੱਕ ਵਾਰੀ ਉਵੇਂ ਹੀ ਆਏ ਖੜੇ ਆ tractor, ਤਿਆਰ ਕਰਨ ਵਾਲੇ ਆ ਬਾਈ ਯਾਰ।
ਠੀਕ ਆ, ਤਿਆਰ ਕਰਨ ਵਾਲੇ ਆ ਹਜੇ। ਠੀਕ ਆ, ਤਿਆਰ ਕਰਕੇ ਬਾਈ।
ਠੀਕ ਆ, tractor
ਤੇ ਇਹ ਕਿੰਨੇ ਦਾ ਦਿਓਗੇ ਸਵਰਾਜ 855?
ਇਹ ਬਾਈ ਆਪਾਂ ਦੇਵਾਂਗੇ 6,75,000।
ਜਿਹੜਾ ਕਰਕੇ ਆਉਂਦਾ ਬਾਈ ਸ਼ੇਅਰ
ਉਹਨੂੰ ਆਪਾਂ ਵੀ 10,000 ਤੇਰੇ ਕਹਿਣ ਤੇ ਮਾਨ ਕਰ ਦਾਂਗੇ।
6,65,000 ਦਾ।
ਹਾਂ, double distributor, full top model.
ਇਹ ਡਬਲ ਡਿਸਟ੍ਰੀਬਿਊਟਰ ਹੈ ਨਾ, Full top model tractor ਆ, ਕੰਡੀਸ਼ਨ ਬਾਈ ਪੂਰੀ ਸਾਫ਼ ਆ। ਤੇ ਜਿਹੜਾ ਇੱਧਰ ਆ ਗਿਆ ਬਾਈ ਪਾਵਰ ਟਰੈਕ।
ਹਾਂ, ਇਹ ਪਾਵਰ 455 ਦੇ,
ਠੀਕ ਆ, ਮਾਡਲ ਬਾਈ
ਮਾਡਲ 2006 ਆ ਬਾਈ ਇਹ।
2006 ਮਾਡਲ ਆ, ਨੰਬਰ ਪੰਜਾਬ ਆ, ਪੰਜਾਬ ਨੰਬਰ ਆ ਬਾਈ।
ਪੰਜਾਬ ਬਾਈ, ਪੰਜਾਬ ਪੰਜਾਬ।
ਟਾਇਰਾਂ ਦੀ ਗੱਲ ਕਰੀਏ।
ਟਾਇਰ ਪਿਛਲੇ ਬਾਈ ਪੱਕੀ ਰਬੜ 90 ਪੈਸੇ।
ਠੀਕ ਆ,
ਠੀਕ ਆ, ਪਾਵਰ ਸਟੀਅਰਿੰਗ tractor ਕੀਤਾ ਹੋਇਆ ਬਾਈ ਜ਼ਿਮੀਂਦਾਰ ਨੇ ਪੂਰਾ ਸ਼ੌਂਕ ਨਾਲ।
ਠੀਕ ਆ ਬਾਈ,
ਇੰਜਨ ਗੇਅਰ ਦਾ ਫੁੱਲ ਕੰਮ ਹੋਇਆ ਹੋਇਆ ਬਾਈ।
ਠੀਕ ਆ,
ਬੰਦਾ ਆਪਾਂ ਐਡਰੈਸ ਦੇ ਦਾਂਗੇ ਜਿੱਥੋਂ tractor ਲਿਆ।
ਠੀਕ ਆ,
ਠੀਕ ਆ, ਉੱਥੋਂ ਆਪਦਾ ਪਤਾ ਕਰ ਲਏ ਬੰਦਾ tractor ਦਾ।
ਠੀਕ ਆ ਬਾਈ।
ਠੀਕ ਆ, ਇਹਦਾ 2,25,000 ਰੁਪਈਆ ਆਪਾਂ ਮੁੱਲ ਮੰਗਦੇ,
ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ,
ਉਹਨੂੰ 2,15,000 ਦਾ ਦੇ ਦਾਂਗੇ।
ਚੱਲ 10,000 ਇਹ 'ਚ ਹੋ ਗਿਆ ਹੈ।
ਹਾਂ, 10,000 ਇਹਦੇ ਚ ਵੀ ਗਿਆ। ਟਾਇਰ ਅਗਲੇ ਜਮਾ ਨਵੇਂ।
ਠੀਕ ਆ, ਠੀਕ ਆ, ਵੀ ਛੋਟੇ ਜ਼ਿਮੀਂਦਾਰਾਂ ਤੇ ਯਾਰ ਵਧੀਆ।
ਹਾਂ, ਵਧੀਆ ਬੰਦੇ ਨੇ, ਇਹਦੇ ਟਾਇਰ ਆਉਂਦੇ ਪਤਲੇ ਦੂਜੇ, ਪਰ 750 ਵਾਲੇ ਪਾਏ ਆ ਬਾਈ ਬੰਦੇ ਨੇ ਮੋਟੇ ਤੇ।
ਮੋਟੇ ਆ ਨਾ
ਪਾਵਰ ਸਟੀਅਰਿੰਗ ਵਧੀਆ ਕੀਤਾ ਸਵਰਾਜ ਵਾਲਾ ਜਿਹੜਾ ਅੱਜ ਕੱਲ ਆਉਂਦਾ।
ਆਉਂਦਾ ਜਿਹੜਾ ਉਹ ਇਹ ਕੀਤਾ ਵਿਆ 2004 ਮਾਡਲ ਹੀ।
ਹਾਂ ਹਾਂ, 6 ਮਾਡਲ ਆ ਬਾਈ, 6 ਮਾਡਲ ਪਾ ਪੂਰਾ ਹੀ ਆ ਬਈ, ਪੂਰਾ ਹੀ ਆ ਬਈ।
ਠੀਕ ਆ, 6 ਮਾਡਲ ਸੱਚ, 6 ਮਾਡਲ। ਸਮਾਨ ਇਹਦੇ ਨਾਲ ਵੀ ਪੂਰਾ ਹੀ ਹੈ ਨਾ,
ਡੰਡਾ ਫੱਟੀ ਛਤਰੀ ਸਾਰਾ ਕੁਝ।
ਸਾਰਾ ਸਮਾਨ ਪੂਰਾ ਬਾਈ। ਵੀਡੀਓ ਨੂੰ ਦੱਬ ਕੇ ਨਾ ਸ਼ੇਅਰ ਕਰ ਦਿਓ। ਬਾਈ ਕੋਲੇ 5 ਤੋਂ 10 tractor ਘਰੇ ਹੀ ਹੁੰਦੇ ਆ। ਸੋ ਬਾਈ ਜਿਹੜਾ ਆ ਗਿਆ ਅਰਜਨ,
ਆਹ tractor ਆ ਬਾਈ ਅਰਜਨ ਹੈਗਾ 2018 ਮਾਡਲ,
ਅਰਜਨ 555 DI 2016 model ਆ, ਨੰਬਰ ਬਾਈ 2018 ਪੰਜਾਬ ਦਾ ਨੰਬਰ ਆ।
18 18। ਹਾਂ, ਨੰਬਰ ਪੰਜਾਬ ਆ।
ਤੇ ਗੱਲ ਕਰੀਏ ਬਾਈ ਇਹਦੇ ਟਾਇਰਾਂ ਦੀ।
ਹਾਂ, ਟਾਇਰ ਬਈ ਇਹਦੇ ਪਿਛਲੇ 90 ਪੈਸੇ, ਠੀਕ ਹੈ, ਅਗਲੇ 70 ਪੈਸੇ।
ਠੀਕ ਆ, ਠੀਕ ਆ ਬਾਈ। ਤੇ ਰੰਗ ਪੇਂਟ ਦਾ ਬਾਈ ਸਾਰਾ ਰੀਨ ਵਾਲਾ।
ਓਰੀਜਨਲ ਆ ਬਾਈ, ਸਾਰਾ ਓਰੀਜਨਲ tractor ਹੀ ਵਿਕਿਆ ਹੋਇਆ ਬਾਈ ਪਰ।
ਅੱਛਾ, ਵਿਕਿਆ ਹੋਇਆ, ਫੇਰ ਤਾਂ ਆਪਾਂ ਕਾਹਦੋਂ ਪਾਉਣਾ।
ਹੈਂ, ਇਹ tractor ਆਪਾਂ ਬਾਈ 4.5 ਲੱਖ ਦਾ ਦਿੱਤਾ।
ਕਿੰਨੇ ਦਾ ਵਿਕ ਗਿਆ ਪਰ ਇਹ? ਠੀਕ ਆ ਬਾਈ, ਠੀਕ ਆ ਜੀ।
ਠੀਕ ਹੈ ਜੀ।
ਜਿਹੜਾ ਆ ਗਿਆ ਬਾਈ ਨਿਊ ਹਾਲੈਂਡ 3630।
ਨਿਊ ਹੋਲੈਂਡ 36 ਦੀ 2010 ਮਾਡਲ ਦਾ, 3 ਸਪੀਡ ਆ, ਫੁੱਲ ਟੌਪ ਮਾਡਲ tractor ਹੈ।
ਠੀਕ ਆ ਜੀ, ਠੀਕ ਆ। ਟਾਇਰਾਂ ਦੀ ਗੱਲ ਕਰੀਏ।
ਟਾਇਰਾਂ ਦੀ ਗੱਲ ਕਰੀਏ, ਪਿਛਲੇ ਹੈਗੇ ਆ 95 ਪੈਸੇ, ਅਗਲੇ 80 ਪੈਸੇ।
ਠੀਕ ਆ, ਠੀਕ ਆ ਬਾਈ। ਰੰਗ ਪੇਂਟ ਦਾ ਸਾਰਾ ਰੀਨ ਵਾਲਾ, ਸਾਈਡ ਗੇਅਰ ਆ।
ਠੀਕ, ਸਾਰਾ ਓਰੀਜਨਲ ਆ ਬਾਈ। ਸਾਈਡ ਗੇਅਰ ਨਹੀਂ, ਮਾੜੀ ਮੋਟੀ ਟੱਚਿੰਗ ਹੋਈ ਵੀ ਹੈ ਬਾਈ ਇਹਦੀ, ਮਗਰਾਟਾਂ ਦੀ ਹੋਈ ਹੈ ਮਾੜੀ ਮੋਟੀ, ਐਵੇਂ ਕਹਿ ਦਈਏ।
ਠੀਕ ਆ, ਠੀਕ ਆ ਬਾਈ। ਹਾਂ ਹਾਂ,
ਹੋਰ ਥੱਲੋਂ ਬਾਡੀ ਲਾਈਨ ਦਾ ਜਾਂ ਕੀ ਕਹਿੰਦੇ ਹੁੰਦੇ ਆ ਸ਼ੋਅ ਦਾ ਸਾਰਾ ਓਰੀਜਨਲ
ਹੂੰ ਹੂੰ, ਠੀਕ ਆ। ਸਮਾਨ ਇਹਦੇ ਨਾਲ ਵੀ ਪੂਰਾ ਹੀ ਆ,
ਪੂਰਾ ਹੀ ਆ, ਪੂਰਾ ਹੀ ਆ। ਡੰਡਾ ਫੱਟੀ ਛਤਰੀ ਸਾਰਾ ਨਾਲ ਆ ਬਾਈ।
ਇੰਜਨ ਗੇਅਰ ਦਾ ਬਾਈ।
3 ਸਪੀਡ tractor ਆ, 55 HP horse power ਵਾਲਾ tractor ਆ ਬਾਈ ਇਹ,
ਠੀਕ ਆ ਬਾਈ, 3 ਸਪੀਡ ਆ, ਡਿਸਟ੍ਰੀਬਿਊਟਰ ਵਾਲਾ।
ਡਿਸਟ੍ਰੀਬਿਊਟਰ ਵਾਲਾ। ਹਾਂਜੀ ਹਾਂਜੀ, ਪੂਰਾ ਵੀ ਪੂਰਾ ਪੂਰਾ।
ਤੇ ਸਮਾਨ ਪੂਰਾ ਇਹਦਾ। ਤੇ ਇਹਦੀ ਡਿਮਾਂਡ ਕਿੰਨੀ ਆ?
ਇਹਦੀ ਡਿਮਾਂਡ ਤਾਂ ਕਰਦੇ ਆ 5 ਲੱਖ, ਜੇ ਉਹਨੂੰ ਦੇਵਾਂਗੇ 4,75,000।
5 ਲੱਖ। ਜਿਹੜਾ ਕਰਕੇ ਆਉਂਦਾ ਬਾਈ ਸ਼ੇਅਰ 4,75,000 ਦਾ,
ਮੌਕੇ ਤੇ ਮਾਣ ਤਾਣ ਹੋਰ ਵੀ ਕਰ ਦਾਂਗੇ, ਕਰ ਦਾਂਗੇ ਵੀ।
ਹੋਰ ਵੀ ਹੋ ਜਾਊਗਾ। ਜਿਹੜਾ ਵੀਡੀਓ ਆਪਾਂ ਨੂੰ ਸਕਰੀਨਸ਼ਾਟ ਵਿਖਾਊ ਆ ਕੇ ਵੀ ਬਾਈ ਦੀ ਵੀਡੀਓ ਸ਼ੇਅਰ ਕੀਤੀ ਆ, 470 ਦਾ ਰਹਿ ਗਿਆ।
ਹਾਂ, ਉਹਨੂੰ ਹੋਰ 5,000 ਰੁਪਈਆ ਹੋਰ ਕਰ ਦਾਂਗੇ। ਹਾਂ ਬਾਈ,
ਠੀਕ ਆ ਬਾਈ, ਜਿਹੜਾ ਆ ਗਿਆ ਆਈਸ਼ਰ ਬਾਈ 485।
ਇਹ ਤਾਂ ਬਾਈ ਇੱਕ ਉਹਦੇ ਕਹਿਣ ਨੂੰ ਸਿਉਣਾ tractor.
ਸਿਆਉਣਾ ਹੀ ਆ, ਸਹੀ ਗੱਲ ਆ।
ਸਹੀ ਗੱਲ ਆ ਨਾ ਬਾਈ।
ਖਰਚਾ ਹੀ ਬਹੁਤ ਘੱਟ ਆ ਯਾਰ ਇਹਦਾ।
ਇਹਦਾ ਖਰਚਾ ਵੀ ਘੱਟ ਆ, ਸਾਰਿਆਂ ਨਾਲੋਂ ਤਕੜਾ tractor ਆ ਬਾਈ, ਸਾਰਿਆਂ ਨਾਲੋਂ ਤਕੜਾ, ਕੋਈ ਵੀ ਇਹਦੇ ਬਰੋਬਰ tractor ਨਹੀਂ ਖੜਦਾ ਗਿਆ।
ਠੀਕ ਆ ਬਾਈ। ਠੀਕ ਆ। ਹੂੰ
ਇਹ ਤਾਂ ਬਸ ਇੱਕ ਨਾ ਟਰਾਲਿਆਂ ਵਾਲਿਆਂ ਨੇ ਟਰਾਲਿਆਂ ਤੇ ਚਲਾ ਚਲਾ ਕੇ ਇਹਨੂੰ ਕਰਤਾ।
ਹੂੰ ਹੂੰ ਡਾਊਨ ਕਰਤਾ ਥੋੜਾ ਜਿਹਾ।
ਨਹੀਂ, ਡਾਊਨ ਤਾਂ ਨਹੀਂ ਕੀਤਾ, ਚੜਾਈ ਤਾਂ ਫੁੱਲ ਆ ਬਾਈ ਇਹਦੀ, ਇਹਦੀ ਫੁੱਲ ਚੜਾਈ ਹੈ।
ਹੂੰ ਠੀਕ ਆ।
ਉਹ ਐਂ ਕਹਿ ਦਿੰਦੇ ਆ ਯਾਰ ਇਹ ਤਾਂ ਟਰਾਲੇ ਤੇ ਚੱਲਦਾ, ਪਰ ਵਾਹੀ 'ਚ ਵੀ ਬਾਹਲਾ ਚੰਗਾ tractor ਆ ਬਾਈ।
ਠੀਕ ਆ ਬਾਈ। ਮਾਡਲ ਕਿਹੜਾ ਬਾਈ ਇਹ?
2022 ਮਾਡਲ ਆ ਬਾਈ ਇਹ, ਨਾਲ ਦੇ ਟਾਇਰ ਆ tractor ਦੇ ਬਾਈ ਚਾਰੇ।
2022 ਮਾਡਲ ਆ। ਠੀਕ ਆ। ਹੋਣਗੇ ਬਾਈ 80 ਪੈਸੇ, 80 85 ਪੈਸੇ,
80 ਪੈਸੇ ਹੈਗੇ ਆ ਬਾਈ, ਲੋਕੀ 75 ਪੈਸੇ ਮੰਨਣ, ਤੁਸੀਂ 80 ਪੈਸੇ ਆ।
80 ਪੈਸੇ ਹੈਗੇ ਆ 22 ਮਾਡਲ ਦੇ, ਇੰਨਾ ਕੁ ਚੱਲ ਹੀ ਜਾਂਦਾ।
ਹਾਂ, 80 ਪੈਸੇ ਟਾਇਰ, ਸਾਰਾ ਜੈਨੂਅਨ tractor ਆ ਬਾਈ ਇਹ। ਸਾਰੇ ਪਾਸੇ ਵੀਡੀਓ ਘੁਮਾ ਕੇ ਦਿਖਾ ਦੇ।
ਠੀਕ ਆ। ਠੀਕ ਆ ਬਾਈ।
ਫੁੱਲ ਟੌਪ ਮਾਡਲ ਆ, ਡਿਸਟ੍ਰੀਬਿਊਟਰ ਇਹਦੇ ਲੱਗਿਆ, ਪਾਵਰ ਸਟੀਅਰਿੰਗ ਆ ਬਾਈ।
ਠੀਕ ਆ।
ਠੀਕ ਆ, ਪਾਵਰ ਸਟੀਅਰਿੰਗ tractor ਆ ਬਾਈ ਇਹ।
ਪਾਵਰ ਸਟੀਅਰਿੰਗ ਆ, ਸਮਾਨ ਸਾਰਾ ਨਾਲ ਆ,
ਹਾਂ, ਡਿਸਟ੍ਰੀਬਿਊਟਰ ਇਹਦੇ ਜਿਹੜਾ ਫੁੱਲ ਟੌਪ ਮਾਡਲ tractor ਆ ਬਾਈ।
ਟੌਪ ਮਾਡਲ ਵਾਲਾ।
ਹਾਂ ਬਾਈ, ਹਾਂ, ਇਹ ਪੂਰੇ ਬਾਈ।
ਠੀਕ ਆ। ਤੇ ਕਾਗਜ਼ ਪੱਤਰ ਪੂਰੇ ਆ? Cash copy?
ਨਹੀਂ ਬਾਈ, ਇਹ 35 ਨੰਬਰ ਫਾਰਮ ਨਾਲ ਨਗਦ ਕੈਸ਼ ਹੀ ਆ, ਕਾਪੀ ਆਪਣੀ।
ਨਗਦ ਕੈਸ਼ ਹੀ ਨਾ ਕਾਪੀ ਤਾਂ।
ਹਾਂ, ਸਾਰਾ ਸਾਰੇ ਆਪਣੇ ਕੋਲ ਨਗਦ ਕੈਸ਼ ਵਾਲੇ tractor ਹੀ ਆ ਬਾਈ, ਸਾਰੇ ਆਪਣੇ ਕਾਗਜ਼ ਆਪਣੇ ਕੋਲੇ ਹੁੰਦੇ ਆ ਬਾਈ।
ਠੀਕ ਆ। ਠੀਕ ਆ। ਤੇ ਇਹਦੀ ਬਾਈ ਜਿਹੜੀ ਆਪਾਂ ਡਿਮਾਂਡ ਕਰਦੇ ਆ 5 ਲੱਖ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ
ਡਿਮਾਂਡ ਆ 5 ਲੱਖ ਰੁਪਈਆ। ਹਾਂ, ਆਪਾਂ ਦੇ ਦਾਂਗੇ 70,000 ਦਾ, 30,000 ਚੱਕ ਦੋ, 470।
470 ਦਾ। ਠੀਕ ਆ। 470 ਤੋਂ ਨਹੀਂ ਕਰਦੇ ਮਾੜਾ ਮੋਟਾ?
ਠੀਕ ਕਰ ਲਾਂਗੇ ਯਾਰ, ਮਾੜਾ ਮੋਟਾ ਹੋ ਜਾਊਗਾ, ਕੋਈ ਚੱਕਰ ਹੀ ਨਹੀਂ ਬਾਈ ਯਾਰ। ਜਿਹੜਾ ਤੈਨੂੰ ਦੱਸੂਗਾ ਵੀ ਉਹਦੀ ਵੀਡੀਓ ਵੇਖ ਕੇ ਆਏ ਅਸੀਂ ਚੈਨਲ ਦੀ, ਤੇ ਆਪਾਂ ਉਹਨੂੰ ਹਾਂ ਫੁੱਲ ਸਾਰੇ ਟਰੈਕਟਰਾਂ ਦਾ ਫੁੱਲ ਮਾਣ ਤਾਣ ਹੋਊਗਾ।
ਠੀਕ ਆ, ਠੀਕ ਆ ਬਾਈ। ਹਾਂ ਹਾਂ, ਫੁੱਲ ਮਾਨਤਾਨ ਹੋਊਗਾ ਯਾਰ ਸਾਰੇ ਟਰੈਕਟਰਾਂ 'ਚ।
ਸਾਈਡ ਗੇਅਰ tractor ਆ ਬਾਈ ਇਹ।
ਠੀਕ ਆ ਬਾਈ। ਹੁਣ ਇੱਕ ਵਾਰੀ ਨਾ ਆਪਦਾ ਐਡਰੈਸ ਬੋਲ ਦੀ ਵੀ ਇਹ ਸਾਰੇ tractor ਕਿਹੜੇ ਪਿੰਡ ਖੜੇ ਆ।
ਹੋਰ ਵੀ ਖੜੇ ਆਪਣੇ ਕੋਲ, ਇੱਕ ਮੈਸੀ ਆ 13 ਮਾਡਲ
ਆਪਣੇ ਕੋਲ tractor ਹੋਰ ਵੀ ਖੜੇ ਆ ਬਾਈ।
ਠੀਕ ਆ।
ਆਪਣੇ tractor ਮਾੜੇ ਮੋਟੇ ਕੰਮ ਤੇ ਲਾਏ, 3630 ਹੈਗਾ 2004 ਮਾਡਲ ਬਾਈ।
ਮੈਸੀ।
ਉਹਨਾਂ ਦੀ ਆਪਾਂ ਨਾ ਫੇਰ ਪਾ ਦਿਆਂਗੇ ਨਾ,
ਹਾਂ, ਵੀਡੀਓ ਫੇਰ ਪਾ ਦਾਂਗੇ, ਪਰ ਬੋਲ ਕੇ ਵਿੱਚ।
ਤੁਸੀਂ ਵੀ ਬੋਲ ਦੋ।
ਦੱਸ ਦਿਓ।
ਹਾਂ, 2004 ਮਾਡਲ 3630 ਆ, 6055 ਹੈਗਾ, 15 ਮਾਡਲ ਫਾਰਮ ਟਰੈਕ ਬਾਈ।
ਠੀਕ ਆ। ਠੀਕ ਆ। ਠੀਕ ਆ ਬਾਈ।
45 ਵਾਲਾ ਇੱਕ ਸੋਨਾਲੀਕਾ,
ਤੇ 745 ਸੋਨਾਲੀਕਾ ਹੈਗਾ ਬਾਈ ਆਪਣੇ ਕੋਲੇ 2004 ਮਾਡਲ।
ਠੀਕ ਆ।
ਤੇ ਇੱਕ ਆਪਣੇ ਕੋਲੇ ਮੈਸੀ ਹੈਗਾ 241 2013 ਮਾਡਲ।
ਠੀਕ ਆ।
ਇੱਕ ਆਪਣੇ ਕੋਲੇ ਹੈਗਾ 855 2010 ਮਾਡਲ ਪਾਵਰ ਸਟੀਅਰਿੰਗ tractor, ਉਹ ਆਪਣਾ ਪਰਸੋਂ tractor ਆ ਜਾਊਗਾ ਬਾਈ।
ਠੀਕ ਆ ਬਾਈ।
ਇੱਕ ਆਪਣਾ tractor ਹੋਰ ਲਿਆ ਹੋਇਆ ਬਾਈ, ਚੈਂਪੀਅਨ ਲਿਆ ਹੋਇਆ ਬਾਈ ਆਪਣਾ 39 ਵਾਲਾ,
ਇੱਕ ਉਹ ਚੈਂਪੀਅਨ
ਅੱਛਾ।
2008 9 ਹੈ।
2008 ਮਾਡਲ ਆ ਬਾਈ। ਉਹ ਵੀ ਸਾਰੇ tractor 8 ਮਿਲ ਜਾਂਦੇ, 7-8 tractor ਆਪਣੇ ਬਾਈ ਕੀ ਕਹਿੰਦੇ ਹੋਰ ਲੈ ਖੜੇ ਆ, ਲੈ ਕੇ ਆਉਣ ਵਾਲੇ ਆ ਬਾਈ।
ਠੀਕ ਆ ਬਾਈ। ਵੀ tractor ਸਾਰੇ ਹੀ ਯਾਰ ਮਿਲ ਜਾਂਦੇ ਆ। ਠੀਕ ਆ।
ਠੀਕ ਆ,
ਠੀਕ ਆ ਬਾਈ।
20 ਤੋਂ 25 tractor ਹੁੰਦੇ ਆ ਬਈ,
20 ਤੋਂ 25 tractor ਆਪਣੇ ਕੋਲੇ ਹੁੰਦੇ ਆ ਬਾਈ,
ਠੀਕ ਆ ਬਾਈ।
ਤੇ ਸਾਰੇ ਹੁੰਦੇ ਪੰਜਾਬ ਨੰਬਰ ਆਪਣੇ, ਕਾਪੀ ਕਾਗਜ਼ ਕੋਲੇ ਹੁੰਦੇ ਆ।
ਜਦੋਂ ਮਰਜ਼ੀ ਬੰਦਾ ਆਵੇ। ਸਾਰੇ ਪੰਜਾਬ ਨੰਬਰ tractor ਹੁੰਦੇ ਆ, ਕਾਪੀ ਕਾਗਜ਼ ਕੋਲੇ ਹੁੰਦੇ ਆ ਬਾਈ। 94635 ਤੇ 49835 ਆਪਣਾ ਨੰਬਰ ਆ ਬਾਈ।
ਠੀਕ ਆ।
ਦੂਜਾ ਨੰਬਰ ਹੈਗਾ 8837707571।
ਠੀਕ ਆ।
ਜਦੋਂ ਸਰਾਏ ਨਾਗਾ ਤੋਂ ਆਵਾਂਗੇ 4 ਕਿਲੋਮੀਟਰ ਆਪਣਾ ਪਿੰਡ ਹੋਵਾਂਗੇ।
ਪਿੰਡ ਦੱਸੀ ਬਾਈ। ਮਰਾੜ? ਨਹੀਂ ਨਹੀਂ, ਪਿੰਡ ਬਰੀ ਵਾਲਾ।
ਨਹੀਂ, ਪਿੰਡ ਬਰੀ ਵਾਲਾ ਪਿੰਡ ਆ ਬਾਈ।
ਡੀਟੀ ਰੋਡ ਤੋਂ ਸਰਾਇਨਗਾ ਤੋਂ ਆਉਂਗੇ ਜਦੋਂ, ਸਰਾਇਨਗਾ ਤੋਂ 4 ਕਿਲੋਮੀਟਰ ਆਪਣਾ ਪਿੰਡ ਆ ਬਾਈ।
ਜੀ, ਠੀਕ ਆ ਬਾਈ।
ਜਿਹਨੂੰ ਮਰਜ਼ੀ ਬੰਦਾ ਪੁੱਛ ਲੇ, ਗੁਰਦੁਆਰੇ ਕੋਲੇ ਘਰ ਆ ਬਾਈ।
ਠੀਕ ਆ ਬਾਈ, ਨਾਮ ਬੋਲ ਦੀਂ ਇੱਕ ਵਾਰੀ ਆਪਦਾ।
ਗੁਰਵਿੰਦਰ ਸਿੰਘ ਨਾਂ ਬਾਈ।
ਠੀਕ ਆ, ਗੁਰਵਿੰਦਰ ਸਿੰਘ, ਨੰਬਰ ਸਕਰੀਨ ਤੇ ਚੱਲੀ ਜਾਂਦਾ, ਪਿੰਡ ਬਰੀ ਵਾਲਾ।
ਪਿੰਡ ਬਰੀ ਵਾਲਾ।
ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ।
ਪਰ ਸਾਰੇ ਆਪਾਂ ਨੂੰ ਬਰੂ ਵਾਲੇ ਦੇ ਨਾਂ ਤੇ ਜਾਣਦੇ ਆ ਬਾਈ।
ਠੀਕ ਆ ਬਾਈ, ਬਾਕੀ ਕੋਈ ਨਹੀਂ, ਨੰਬਰ ਤੁਹਾਡਾ ਸਕਰੀਨ ਤੇ ਚੱਲੀ ਜਾਂਦਾ, ਉੱਥੋਂ ਗੱਲ ਕਰਕੇ ਤੁਹਾਡੇ ਨਾਲ ਹੋਰ ਜਾਣਕਾਰੀ ਲੈ ਸਕਣਗੇ।
ਹਾਂ, ਲੈ ਸਕਦੇ ਆ। ਹਾਂ।
ਹਾਂ ਠੀਕ ਆ, ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ ਜੀ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।